ਰਾਮ ਸਿੰਘ ਆਪਣੇ ਸ਼ੁਭਮ ਗਾਰਡਨ 50 ਨੰਬਰ ਪਲਾਟ ਦਾ ਜਿਹੜਾ ਕਨੇਗਾ ਮਾਲਕ ਆ ਤੇ ਸਾਨੂੰ ਜਿਹੜਾ ਕਨੇਗਾ 2 ਸਾਲ ਪਲਾਟ ਖਰੀਦੇ ਨੂੰ ਹੋਏ ਆ ਤੇ ਉਹ ਅਸੀਂ ਲਗਭਗ 60 65% ਜਿਹੜਾ ਬਣਾ ਲਿਆ ਤੇ ਇੱਥੇ ਅਸੀਂ ਜਿਹੜਾ ਕਨੇ ਆਪਣੇ ਰਹਿਣ ਕਰਨੀ ਚਾਹੁੰਦੇ ਆ ਨਿਆਣੇ ਲਿਆਉਣੇ ਚਾਹੁੰਦੇ ਆ ਪਰ ਅੱਜ ਤੱਕ ਜਿਹੜਾ ਕਨੇ ਉਹ ਬਿਜਲੀ ਦਾ ਕੋਈ ਜਿਹੜਾ ਕਨੇ ਇੱਥੇ ਪ੍ਰਬੰਧ ਨਹੀਂ ਗਾ ਜਦੋਂ ਵੀ ਅਸੀਂ ਜਿਹੜੇ ਕਨੇ ਬਿਜਲੀ ਬੋਰਡ ਜਾਂਦੇ ਆ ਮਾਲ ਮੰਡੀ ਉਹ ਇਹੋ ਗੱਲ ਗਾੜੀਆਂ ਕਹਿ ਦਿੰਦੇ ਆ ਕਿ ਜਿਹੜੇ ਇਹਨਾਂ ਦੇ ਜਿਹੜੇ ਜਿਨ੍ਹਾਂ ਨੇ ਕਲੋਨੀ ਕੱਟੀ ਆ ਉਹ ਉਹਨਾਂ ਨੇ ਆਪਣੇ ਜਿਹੜੇ ਕਨੇਗੇ ਪੈਸੇ ਨਹੀਂ ਅਜੇ ਤੱਕ ਜਮ੍ਹਾਂ ਕਰਾਏ ਉਹ ਪੈਸੇ ਜਮ੍ਹਾਂ ਕਰਾਉਣਗੇ ਤੇ ਉਹ ਤੋਂ ਬਾਅਦ ਜਿਹੜੇ ਜਿਹ ਧਿਆਨ ਉਹ ਜਿਹੜੇ ਇੱਕ ਨਿਕ ਕਲੈਕਸ਼ਨ ਦੇ ਤੇ ਜਾਣ ਜਦੋਂ ਤੁਸੀਂ ਪਲਾਟ ਲਿਆ ਵਾ ਉਦੋਂ ਉਹਨਾਂ ਨਾਲ ਗੱਲ ਹੋਈ ਸੀ ਕਿਉਂਕਿ ਉਹਦੇ ਵਿੱਚ ਲਿਖਿਆ ਜਾਂਦਾ ਕਿ ਸਾਰੀ ਇਹਦੀ ਪੇਮੈਂਟ ਬਤੀ ਦੀ ਕੁਝ ਵੀ ਆ ਰਜਿਸਟਰੀ ਦੇ ਵਿੱਚ ਹੁੰਦਾ ਕਿ ਕੋਈ ਲੈਣ ਦੇ ਨਹੀਂ ਹੈਗਾ ਠੀਕ ਹੈ ਹਾਂ ਜੀ ਲਿਖਿਆ ਜੀ ਉਹਦੇ ਵਿੱਚ ਸਭ ਕੁਝ ਲਿਖਿਆ ਵਾ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਸੀਗਾ ਹਾਂ ਜੀ ਮਹਾਕਾਲੀ ਦਵਾਰ ਪਰਦੇ ਜਿਹੜੇ ਮੈਨੇਜਰ ਸਾਹਿਬ ਨੇ ਉਹਨਾਂ ਨੇ ਵਿਸ਼ਵਾਸ ਦਵਾਇਆ ਸੀਗਾ ਕਿ ਤੁਹਾਡੇ ਤਾਂ ਨੂੰ 6 ਮਹੀਨਿਆਂ ਦੇ ਵਿੱਚ ਵਿੱਚ ਜਿਹੜੇ ਕਿ ਨਹੀਂ ਉਹ ਬੱਤੀ ਮਿਲ ਜਾਣੀ ਐਹੀ ਉਸ ਵਿਸ਼ਵਾਸ ਦਾ ਕਰਕੇ ਜਿਹੜਾ ਕਿ ਨਹੀਂ ਫਿਰ ਮਕਾਨ ਬਣਾਉਣਾ ਚાલુ ਕਰ ਦਿੱਤਾ ਪਰ ਅੱਜ ਤੱਕ ਜਿਹੜਾ ਕਿ ਨਹੀਂ ਗਿਆ ਉਹ ਸਾਨੂੰ ਕੋਈ ਲਾਈਟ ਨਹੀਂ ਕੋਈ ਡਿਵੈਲਪਮੈਂਟ ਨਹੀਂ ਕੋਈ ਦੂਜੇ ਨਹੀਂ ਸਭ ਜੜੀਆਂ ਕਰੀਆਂ ਗਿਆ ਕੰਧਾਂ ਟੁੱਟੀਆਂ ਵਾ ਪਾਰਕ ਦਾ ਖਰਾਬ ਆ ਇੱਥੇ ਸਾਨੂੰ ਜਿਹੜਾ ਕਿ ਨਹੀਂ ਇਹ ਵੀ ਡਰਿਆ ਵੀ ਰਾਤ ਭਰਾਤੇ ਕੋਈ ਇਧਰੋਂ ਉਧਰੋਂ ਆਣ ਕੇ ਕੋਈ ਸਾਡਾ ਹੀ ਨਾ ਨੁਕਸਾਨ ਕਰ ਜਵੇ ਜਦੋਂ ਅਸੀਂ ਇੱਥੇ ਕਿਤੇ ਆਉਨੇ ਆ ਤੇ ਅਸੀਂ ਸਾਡੀ ਤੇ ਸਾਰਿਆਂ ਦੀ ਇਹੋ ਮੰਗਿਆ ਲੌਣੀ ਵਾਲਿਆਂ ਦੀ ਇਹ ਜਿਹੜਾ ਕਿ ਨਹੀਂ ਗਸ਼ਤੀ ਤੋਂ ਸ਼ਤੀ ਸਾਨੂੰ ਜਿਹੜੀ ਕਿ ਨਹੀਂ ਬੰਦੀ ਦਿੱਤੀ ਜਾਵੇ ਮਾਲਕ ਕੌਣ ਸੀ ਜਿਹੜੇ ਮਹਾਕਾਲੀ ਦੇ ਜਿੰਨ੍ਹਾਂ ਨਾਲ ਤੁਹਾਡੀ ਗੱਲ ਹੋਈ ਸੀ ਮਹਾਕਾਲੀ ਦੇ ਡਿਵੈਲਪਰ ਦੇ ਜਿਹੜੇ ਆਖ ਨਹੀਂ ਗਾਲੀ ਕਰਦੇ ਆ ਸ਼ਕੀਸ਼ ਜੰਦਰ ਜੀ ਉਹਨਾਂ ਨੇ ਗਾੜੀ ਜਿਹੜਾ ਖਣੀ ਆਪਣੇ ਮੈਂਡ ਸਾਹ ਬਾਲੇ ਆ ਹਾਂਜੀ ਤੇ ਉਹ ਉਹ ਸਾਨੂੰ ਜਦੋਂ ਉਹ ਮਿਲੇ ਸੀਗੇ ਤੇ ਉਹਨਾਂ ਨੇ ਸਾਨੂੰ ਇਹ ਕਿਹਾ ਸੀਗਾ ਕਿ ਇੱਥੇ ਸਾਡੇ ਕੋਲ ਜਿਹੜੀ ਕਿਨੇ ਪਹਿਲਾਂ ਐਨਓਸੀ ਲੈਣੀ ਤੁਹਾਨੂੰ ਪਊਗੀ ਜੇ ਤੁਹਾਂ ਸਾਡੇ ਕੋਲੋਂ ਨਾ ਲਈ ਤੇ ਅਹੀਂ ਤੁਹਾਡਾ ਜਿਹੜਾ ਖਣੀ ਮਟੀਰੀਅਲ ਫਿਰ ਅੰਦਰ ਨਹੀਂ ਜਾਣ ਦੇਾਂਗੇ ਤੇ ਫਿਰ ਉਹ ਜਿਹਨਾਂ ਕੋਲ ਅਸੀਂ ਪਲਾਟ ਖਰੀਦਿਆ ਉਹਨਾਂ ਨੇ ਇਹਨਾਂ ਨੂੰ ਪੈਸੇ ਦੇ ਕੇ ਐਨਓਸੀ ਲਈ ਇਹ ਫੇਰ ਅਸੀਂ ਜਿਹੜੀ ਪਨੀਰੀ ਰਜਿਸਟਰੀ ਕਰਾਈ ਹੁਣ ਤੁਹਾਨੂੰ ਕੋਈ ਲਾਈਟ ਪਾਣੀ ਸੜਕਾਂ ਕੁਛ ਇਸ ਤਰ੍ਹਾਂ ਕਿ ਤਰ੍ਹਾਂ ਦਾ ਕੁਝ ਹੈਗਾ ਡਵੈਲਪਮੈਂਟ ਹੋਈ ਹੁਣ ਤੱਕ ਕੁਛ ਨਹੀਂ ਹੋਇਆ ਜੀ ਕੋਈ ਨਹੀਂ ਨਾ ਕੋਈ ਸੜਕ ਬਣੀ ਆ ਨਾ ਕੋਈ ਸੀਵਰੇਜ ਆ ਨਾ ਕੋਈ ਕੁਛ ਸਭ ਟੁੱਟੀਆਂ ਜੀ ਤੁਸੀਂ ਗੱਲ ਕਰਨੀ ਚਾਹੀ ਇਹਨਾਂ ਨਾਲ ਹੋਨਰ ਨਾਲ ਉਹਨਾਂ ਕੋਈ ਜਵਾਬ ਦਿੱਤਾ ਹਾਂਜੀ ਇਹਨਾਂ ਦੇ ਜਿਹੜੇ ਸ਼ਤੀਸ਼ ਜਿੰਦਲ ਜੀ ਆ ਉਹ ਸਾਨੂੰ ਮਿਲੇ ਸੀ ਕਿ ਉਹਨਾਂ ਨੇ ਵਿਸ਼ਵਾਸ ਦਵਾਇਆ ਸੀਗਾ ਕਿ ਅਹੀਂ ਜਿਹੜਾ ਆਪਣੀ ਛੇਤੀ ਦੋ ਛੇਤੀ ਦਾ ਮਸਲਾ ਹੱਲ ਕਰ ਦਾਂਗੇ ਲੈ ਕੇ ਦਵਾ ਦਾ ਇਹ ਇਸ ਗੱਲ ਨੂੰ ਵੀ ਲਗਭਗ ਜਿਹੜਾ ਕਿ 6 ਮਹੀਨੇ ਹੋ ਚਲੇ ਆ ਜੀ ਤੇ ਹੁਣ ਤੱਕ ਕੋਈ ਕੰਮ ਹੋਇਆ ਨਹੀਂ ਕੁਛ ਨਹੀਂ ਹੋਇਆ ਜੀ ਉਸੇ ਤਰ੍ਹਾਂ ਹੀ ਕੀ ਲੱਗਦਾ ਉਹਨਾਂ ਵਾਲੇ ਸਮੇਂ ਕੋਈ ਹੋ ਟਾਈਮ ਦਿੱਤਾ ਵੀ ਹੋਏਗਾ ਤੇ ਨਹੀਂ ਸਾਨੂੰ ਤਾਂ ਲੱਗਦਾ ਇਸ ਤਰ੍ਹਾਂ ਹੀ ਜਿਵੇਂ ਉਹਨਾਂ ਨੇ ਸਾਨੂੰ ਟਾਲ ਮਟੋਲੀ ਜਿਹੜਾ ਕਿ ਉਹ ਕਰਨਾ ਤੇ ਜਿਹੜੇ ਉਹ ਤੁਹਾਡੇ ਪੈਸੇ ਲੱਗੇ ਆ ਜਿੰਨੇ ਟੋਕਿੰਗ ਦੇ ਕੀ ਸਮੇਂ ਜੀ ਉਹ ਤੇ ਸਾਡੇ ਜਿਹੜੇ ਕਨੇ ਹੀ ਤੇ ਹੁਣ ਜਿਹੜਾ ਕਨੇ ਇਹ ਸੋਚਦੇ ਆਂ ਵੀ ਗਲਤ ਥਾਂ ਤੇ ਪੈਸੇ ਲਾ ਲੈਣ। ਸਾਨੂੰ ਜਿਹੜੇ ਆਪਣੀ ਦੇ ਸੁਵਸੰਪਤੀ ਤੇ ਲਾਉਣੇ ਕਹੀਦੇ ਪਰ ਹਾਂ ਇਹਨਾਂ ਦੇ ਵਿਹਾਵ ਤੇ ਵੀ ਸ਼ਾਮ ਮਹੀਨਿਆਂ ਚ ਇੱਥੇ ਲਾਈਟ ਮਿਲ ਜਾਣੀ ਪਰ ਨਹੀਂ ਮਿਲਦੀ। ਆਪਣਾ ਨਾਮ ਦੱਸ ਕੇ ਤੇ ਇਨਕਲੇ ਦਾ ਹਾਂ ਜੀ ਮੇਰਾ ਨਾਮ ਜਸਵੰਤ ਸਿੰਘ ਆ ਜੀ। ਇਹਦਾ ਨਾਮ ਕੋਲੋਰੀ ਦਾ ਨਾਮ ਹੈ ਸ਼ੁਭ ਇਨਕਲੇ। ਕੀ ਪ੍ਰੋਬਲਮਜ਼ ਆ ਰਹੀਆਂ ਲੋਕਾਂ ਦੇਰੀਆਂ? ਸੋਮ ਇੰਪਲੇਟ ਪ੍ਰੋਬਲਮਸ ਹੀ ਆ ਰਹੀਆਂ ਜੀ ਇਹ ਪੱਡਾ ਫੂਲ ਕਲੋਨੀ ਹੈ ਜੀ ਇਹ 2006 ਦੇ ਵਿੱਚ ਅਪਰੂਵ ਹੋਈ ਹੈ ਲਾਇਸੈਂਸ 2006 ਦਾ ਹੈ ਉਸ ਤੋਂ ਬਾਅਦ ਇਹਨਾਂ ਨੇ ਮਤਲਬ ਕੰਪਲੀਸ਼ਨ ਤੋਂ ਬਿਨਾਂ ਹੀ ਹੈਂਡਓਵਰ ਕਰਤੀ ਇਹਨਾਂ ਨੂੰ ਨੈਸ਼ਨਲ ਕਾਰਪੋਰੇਸ਼ਨ ਅਮਰਸਾਰ ਨੂੰ ਅਸੀਂ ਪਲਾਟ ਲੈਣ ਨੂੰ ਸਾਨੂੰ ਮਤਲਬ 12 12 13 13 ਸਾਲ ਹੋ ਗਏ ਇੱਥੇ ਅਜੇ ਤੱਕ ਬਿਜਲੀ ਨਹੀਂ ਮਿਲ ਰਹੀ ਕਿੰਨਾਂ ਲੋਕਾਂ ਕੋਲ ਤੁਸੀਂ ਕਲੋਨੀ ਲਈ ਸੀ ਕੋਈ ਓਨਰ ਹੈ ਕਿ ਜਾਂ ਕੋਈ ਕੰਪਨੀ ਨੂੰ ਜਿਹੜਾ ਇਹ ਦਿੱਤਾ ਗਿਆ ਪੁੱਤ ਇਹ ਮਹਾਕਾਲੀ ਡੋਲਪਰਸ ਪ੍ਰਾਈਵੇਟ ਲਿਮਟਿਡ ਦਿੱਲੀ ਦੀ ਕੰਪਨੀ ਹੈ ਜੀ ਉਹਨਾਂ ਕੋਲ ਉਹਨਾਂ ਨੇ ਸਾਲੂ ਰਜਿਸਟਰੀ ਕਰਕੇ ਉਹਨਾਂ ਦਾ ਰਜਿਸਟਰੀ ਹੋਈ ਹੈ ਉਹਨਾਂ ਕੋਲ ਅਸੀਂ ਫੀਲਦੀ ਹੈ ਉਹਦੇ ਵਿੱਚ ਰਜਿਸਟਰੀ 'ਚ ਬਕਾਇਦਾ ਲਿਖਿਆ ਹੋਇਆ ਹੈ ਵੀ ਸਾਰੀਆਂ ਜਿਹੜੀਆਂ ਸਹੂਲਤਾਂ ਅਸੀਂ ਦੇਣਦੇ ਪਵਲਦੋ ਬਾਦ ਤੇ ਇੱਥੇ ਉਹਨਾਂ ਮਤਲਬ ਮੇਨ ਜਿਹੜੀ ਸਹੂਲਤ ਹੈ ਬਿਜਲੀ ਉਹਦਾ ਇਹ ਸੁਣ ਚਾ ਰਿਹਾ ਹੈ ਕਿ ਇਹਨਾਂ ਨੇ ਜਿੰਨਾ ਵੀ ਉਹਨਾਂ ਨਾਲ ਕੰਟੈਕਟ ਕੀਤਾ ਸੀਗਾ ਡਿਪਾਰਟਮੈਂਟ ਬਿਜਲੀ ਦਾ ਉਹਨਾਂ ਨੂੰ ਉਹਨਾਂ ਨੇ ਉਹਨੇ ਪੈਸੇ ਨਹੀਂ ਦਿੱਤੇ ਕੋਈ ਗਾਰੰਟੀ ਨਹੀਂ ਦਿੱਤੀ ਕਿੰਨੀ ਦੇਰ ਹੋ ਗਈ ਤੁਹਾਨੂੰ ਬਲੱਗ ਲੈਣ ਸਾਨੂੰ 12-13 ਸਾਲ ਹੋ ਗਏ ਇਹ 12 13 ਸਾਲ ਤੋਂ ਹੁਣ ਤੱਕ ਤੁਹਾਨੂੰ ਇਕੱਲੀ ਬੱਤੀ ਦੀ ਪ੍ਰੋਬਲਮ ਆ ਰਹੀ ਹੈ ਕਿ ਕੋਈ ਸੀਗਰੇਟ ਪਾਣੀ ਦੀ ਕੋਈ ਇਸ ਤਰ੍ਹਾਂ ਦਾ ਸਰਫਾ ਇਦਾਂ ਨਾ ਹੀ ਇਹੀ ਤੇ ਬਣਾਉਣ ਬਾਰੇ ਸੋਚਿਆ ਨਹੀਂ ਇਹ ਜਿਹੜੇ ਸਾਡੇ ਨੇੜੇ ਟੜੇ ਦੂਜੇ ਕੋਲ ਹੈਗੇ ਨੇ ਇਥੋਂ ਦੇ ਸੁਨੀਪ ਉਹ ਬਣਾ ਰਹੇ ਨੇ ਉਹਨਾਂ ਤੋਂ ਜਦੋਂ ਅੱਗੇ ਆ ਕੇ ਦੇਖੀਦਾ ਵੀ ਬਿਜਲੀ ਨਹੀਂ ਇੱਥੇ ਮਿਲ ਰਹੀ ਅਸੀਂ ਤਾਂ ਪਲਾਟ ਵੇਚਣਾ ਚਾਹੁੰਦੇ ਆ ਉਹ ਪਲਾਟ ਵਿਕਦਾ ਹੀ ਨਹੀਂ ਹੈ ਕਿਉਂਕਿ ਜਦੋਂ ਲੋਕੀ ਇੱਥੇ ਆ ਕੇ ਪੁੱਛਦੇ ਇੱਥੇ ਬਿਜਲੀ ਹੈ ਨਹੀਂ ਹੈ ਤੇ ਹਰਾਨੀ ਦੀ ਗੱਲ ਇਹ ਆ ਕਿ ਜਦੋਂ ਹੁਣ ਸਰਕਾਰ ਜਿਹੜੀ ਆ ਪੰਜਾਬ ਸਰਕਾਰ ਨੇ ਪਿੱਛੇ ਜੇ ਹੈ ਮਤਲਬ ਅਨਧਾਰਤ ਕਲੋਨੀਆਂ ਜਿੱਥੇ ਕਿ ਕੋਈ ਲਾਇਰਾਂ ਦੇਣਾ ਇਹ ਅਪਰੂਵ ਦਾ ਲੈ ਉਥੇ ਵੀ ਬਿਨਾ ਐਨਓਸੀ ਤੋਂ ਰਜਿਸਟਰੀਆਂ ਕੀਤੀਆਂ ਇੱਕ ਬਿਜਲੀ ਦਿੱਤੀ ਹੈ ਤੇ ਸਾਡੀ ਇੱਕ ਅਪਰੂਵ ਹੋਣ ਦੇ ਨਾਤੇ ਵੱਡਾ ਅਪਰੂਵ ਹੋਣ ਦੇ ਨਾਤੇ ਮਿਊਸਪਲ ਕਾਰਪੋਰੇਸ਼ਨ ਤੋਂ ਮਿਲਣ ਦੇ ਇਥੇ ਤੱਕ ਬਿਜਲੀ ਦੀ ਸਹੂਲਤ ਹੀ ਨਹੀਂ ਹੈਗੀ ਇੱਕ ਬਲੇ ਤੇ ਸਰਕਾਰ ਜ਼ੋਰ ਲਾਉਂਦੀ ਹੈ ਵੀ ਸਾਰੇ ਜਿੰਨੇ ਲੋਕ ਆ ਅਪਰੂਵ ਅਪਰੂਵ ਕਲੋਨੀਆਂ ਦੇ ਵਿੱਚ ਆਪਣੇ ਘਰ ਬਣਾਉਣ ਉਹਨਾਂ ਨਾਲ ਕੋਈ ਧੋਖਾ ਨਾ ਆਵੇ ਉਹਨਾਂ ਨੂੰ ਵਧੀਆ ਡਵੈਲਪਮੈਂਟ ਮਿਲੇ ਸਹੀ ਪਾਰਕਿੰਗ ਸਹੀ ਉਹਨਾਂ ਨੂੰ ਓਪਨ ਸਪੇਸਿਸ ਮਿਲ ਪਰ ਦੂਜੇ ਪਾਸੇ ਤੁਸੀਂ ਇਹ ਵੇਖੋ ਇਹ ਅਸੀਂ ਹੁਣ ਤਾਂ ਤੁਸੀਂ ਹੀ ਆਇਓ ਸਾਰੇ ਚਾਰੇ ਇਹ ਲੋਕ ਇਕੱਠੇ ਹੋਏ ਨੇ ਅਜੇ ਤੱਕ ਇੱਥੇ ਬਿਜਲੀ ਨਹੀਂ ਮਿਲ ਰਹੀ ਬਿਜਲੀ ਡਿਪਾਰਟਮੈਂਟ ਇਹ ਕਹਿੰਦਾ ਸਾਡੇ ਜਿੰਨਾ ਚਿਰ ਜਿੰਨਾ ਇਹਨਾਂ ਨੇ ਫਿਕਸ ਕੀਤਾ ਉਹ ਨਹੀਂ ਬਾਉਂਡਰੀ ਜਮਾ ਕਰਾਉਣ ਤੋਂ ਉਪਰ ਚ ਬਿਜਲੀ ਨਹੀਂ ਮਿਲੇਗੀ ਜਦੋਂ ਤੁਸੀਂ ਪਲਾਟ ਲਏ ਹੀ ਉਦੋਂ ਸਾਰੀ ਕੋਈ ਗੱਲ ਹੋਈ ਸੀ ਤੁਹਾਨੂੰ ਬਿਜਲੀ ਦਿੱਤੀ ਜਾਏਗੀ ਪਾਣੀ ਦਿੱਤਾ ਜਾਏਗਾ ਹਾਂਜੀ ਹਾਂਜੀ ਰਜਿਸਟਰੀ ਤੇ ਲਿਖਿਆ ਕਲੋਨੀ ਜਿਹੜੀ ਅਪਰੂਵਡ ਆ ਕੋਈ ਉਦੋਂ ਤੇ ਲੋਨ ਜਾਂ ਕੋਈ ਇਤਰਾ ਨਾ ਹੈਗਾ ਰਜਿਸਟਰੀ ਤੇ ਲਿਖੀ ਜੁਜ ਸਭ ਕੁਝ ਲਿਖਿਆ ਬਾਈ ਤੇ ਹੁਣ ਕਿੰਨਾ ਚਿਰ ਹੋ ਗਿਆ ਹੁਣ ਜਿਹੜਾ ਹਲੇ ਤੱਕ ਕੋਈ ਬੱਤੀ ਦਾ ਕੋਈ ਅਗਰ ਤੁਸੀਂ ਕਿਸੇ ਅਧਿਕਾਰੀ ਨਾਲ ਜਾਂ ਓਨਰਾਂ ਨਾਲ ਗੱਲ ਕੀਤੀ ਹੈ ਜੀ ਇਹ ਇਹਨਾਂ ਨੇ ਕੀਤੀ ਆ ਆਪਣੇ ਸਰਪ ਸਿੰਘ ਨਾਲ ਮੈਂ ਡਾਇਰੈਕਟ ਕਿਸੇ ਅਧਿਕਾਰੀ ਜਾਂ ਕਿਸੇ ਕਿੰਨੀ ਕਿੰਨੀ ਕਿ ਜ਼ਮੀਨ ਹੈ ਕਿੰਨੇ ਏਕੜੇ ਚ ਆ ਹੈ ਇਹ 9.99 ਕੁ ਸਮਥਿੰਗ ਦਾ 10 ਏਕੜ ਤੋਂ ਥੱਲੇ ਹੀ ਹੈ ਕਿ ਜਿੰਨੇ ਹੁਣ ਜਿੰਨਿਆਂ ਕ ਲੋਕਾਂ ਨੇ ਪਲਾਟ ਲਏ ਆ ਕੀ ਉਹਨਾਂ ਨੂੰ ਕੋਈ ਸੁਖ ਸੇ ਵਿਧਾਵਾ ਆ ਰਹੀਆਂ ਕਿ ਨਹੀਂ ਮੁਸ਼ਕਲ ਆ ਰਹੀ ਹੈ ਮੁਸ਼ਕਲ ਆ ਰਹੀ ਮੁਸ਼ਕਲ ਤਾਂ ਹੈ ਜੇ ਤੋ ਬਿਜਲੀ ਨਹੀਂ ਤਾਂ ਉਹ ਜੇ ਕਹਨੇ ਵਕਤ ਬਿਲਡਿੰਗ ਬਣਾਉਣੀ ਆ ਮਕਾਨ ਬਣਾਉਣਾ ਉਹਨੂੰ ਪਾਣੀ ਦੀ ਤੇ ਜਰੂਰ ਤਾਂ ਬਿਜਲੀ ਦੀ ਜਰੂਰਤ ਹੈ ਜੇ ਬਿਜਲੀ ਨਹੀਂ ਹੈਗੀ ਉਹ ਸਬਰਸੀਬਲ ਪੰਪਾ ਦਾ ਕਿਵੇਂ ਚੱਲੇਗਾ ਕੀ ਲੱਗਦਾ ਹੈ ਕਿ ਤੁਹਾਡੇ ਨਾਲ ਜਿਹੜਾ ਇਨਸਾਫ ਹੋਇਆ ਕਿ ਜਾਂ ਕੋਈ ਧੋਖਾ ਹੋਇਆ ਹੈ ਇਨਸਾਫ ਦਾ ਹੋਇਆ ਕਿ ਉਹ ਸਹੀ ਉਹ ਜਿਹੜੇ ਜੰਦਾ ਪਲਾਟ ਖਰੀਦਿਆ ਉਹ ਸਾਡਾ ਤਾਂ ਇੱਥੇ ਹੋਰ ਕੋਈ ਖਰੀਦਣ ਨੂੰ ਤਿਆਰ ਹੀ ਨਹੀਂ ਉਹ ਸਾਡੇ ਪੈਸੇ ਹਾਲਤੂ ਗਏ ਸਾਰੇ ਤੁਸੀਂ ਖਰੀਦਿਆ ਤੇ ਹੈ ਵੇਚਣ ਵਾਸਤੇ ਵੀ ਗੱਲ ਕਰਦੇ ਤੇ ਕੋਈ ਲੈ ਗਾ ਜਾਂ ਲੈਂਦਾ ਵੇਚਣ ਲਈ ਕਈ ਬੜੇ ਚਿਰ ਦੇ ਕਹਿੰਦਾ ਲੈਂਦਾ ਹੀ ਕੋਈ ਨਹੀਂ ਕਦੀ ਦਰ ਨਹੀਂ ਕਰਦੇ ਹੋ ਪ੍ਰਸ਼ਾਸਨ ਮੰਗਦੇ ਇਹੀ ਕਰਦੇ ਆ ਵੀ ਇੱਥੇ ਸਾਡੇ ਜਿਹਾ ਹੋਰ ਵੀ ਬੜੇ ਪੜੇ ਲਿਖੇ ਤੇ ਸੂਝਵਾਨ ਲੋਕ ਹੈ ਉਹਨਾਂ ਨੇ ਕਲੋਨੀ ਦੇਖ ਕੇ ਵੀ ਅਪਰੂਵਡ ਕਲੋਨੀ ਆ ਆਪੋ ਆਪਣੇ ਇੱਥੇ ਪਲਾਟ ਖਰੀਦੇ ਨੇ ਤੇ ਹੁਣ ਉਹਨਾਂ ਨੂੰ ਸਾਰੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਮੇਨ ਬਿਜਲੀ ਦੀ ਮਿਲਣੀ ਚਾਹੀਦੀ ਡਵੈਲਪਮੈਂਟ ਹੋਣੀ ਚਾਹੀਦੀ ਤੇ ਕਿਦਾਂ ਵੇਖੋ ਪਾਸੇ-ਪਾਸੇ ਘਾਹ ਉੱਗ ਗਿਆ ਕਾਗਰਸ ਘਾਹ ਆ ਜਿਵੇਂ ਅਲਰਜੀ ਹੁੰਦੀ ਹੈ ਇੱਥੇ ਮੇਰਾ ਖਿਆਲ ਕਦੀ ਕਿਸੇ ਨੇ ਕੋਈ ਮਾਲੀ ਨਹੀਂ ਰੱਖਿਆ ਆ ਤੁਸੀਂ ਅਬ ਉਹ ਉਪਰ پارک ਬਹੁਤ ਵੱਡਾ ਟੈਂਟੀ ਬੜਚਰ ਦੀ ਖੜੀ ਆ ਇਹਨੂੰ ਕਦੀ ਕਿਸੇ ਮਤਲਬ ਇਹ ਕੋਈ ਵਾਲੀ ਵਾਰਸ ਹੀ ਨਹੀਂ ਹੈ ਤਾਂ ਮੇਰਾ ਨਾਮ ਧਰਮ ਸਿੰਘ ਹੈ ਜੀ ਔਰ ਇਹ ਸ਼ੁਭਮ ਗਾਰਡਨ ਸਾਡੀ ਜਿਹੜੀ ਕਲੋਨੀ ਜਿੱਥੇ ਤੁਸੀਂ ਆਏ ਜੀ ਸਭ ਤੋਂ ਪਹਿਲਾਂ ਤੁਹਾਡਾ ਮੈਂ ਸਵਾਗਤ ਕਰਦਾ ਮੀਡੀਆ ਦਾ ਕਿ ਤੁਸੀਂ ਇਸ ਕਲੋਨੀ ਦੀ ਆਵਾਜ਼ ਨੂੰ ਸੁਣ ਕੇ ਲੋਕਾਂ ਦੀ ਆਵਾਜ਼ ਨੂੰ ਸੁਣ ਕੇ ਆਏ ਜੀ ਔਰ ਸਾਡੀ ਦੁੱਖ ਨੂੰ ਤੁਸੀਂ ਸੁਣ ਆਏ ਜੀ ਮੈਂ ਤੁਹਾਡਾ ਜੀ ਆਖਦਾ ਤੁਹਾਨੂੰ ਸਾਰਿਆਂ ਨੂੰ ਕੀ ਮੁਸ਼ਕਲਾਂ ਆਦੀਆਂ ਨੇ ਮੁਸ਼ਕਲਾਂ ਸਾਨੂੰ ਵੀ ਜੀ ਮੁਸ਼ਕਲਾਂ ਇੱਥੇ ਇਹ ਪੁੱਛੋ ਵੀ ਕਿਹੜੀ ਮੁਸ਼ਕਲ ਨਹੀਂ ਹੈ ਇੱਥੇ ਕਲੋਨੀ ਦੇ ਵਿੱਚ ਹਰ ਇੱਕ ਮੁਸ਼ਕਲ ਹੀ ਮੁਸ਼ਕਲ ਜੀ ਇਥੇ ਇੰਟਰਸ ਜਿਹੜੀ ਸਾਡੀ ਆ ਉਹ ਤੁਸੀਂ ਦੇਖੋ ਸਾਰੀ ਪੁੱਟੀ ਹੋਈ ਆ ਰੋਡ ਔਰ ਇਥੇ ਜਿਹੜੀਆਂ ਰਜਿਸਟਰੀਆਂ ਜਿੰਨੀਆਂ ਵੀ ਹੋਈਆਂ ਤਕਰੀਬਨ ਜਿਹੜੇ ਜਿੰਦਲਜੀ ਨੇ ਦੁਬਾਰਾ ਕੀਤੀਆਂ ਗਈਆਂ ਰਜਿਸਟਰੀਆਂ ਮਾਹ ਕਾਲੀ ਡਿਵੈਲਪਰ ਵੱਲੋਂ ਉਹ ਹਰ ਇੱਕ ਰਜਿਸਟਰੀ ਦੇ ਵਿੱਚ ਲਿਖਿਆ ਗਿਆ ਵਾ ਕਿ ਜਿੰਨਾ ਵੀ ਕੰਮ ਆ ਸੀਵਰੇਜ ਦਾ ਪਾਣੀ ਦਾ ਜਿੰਨਾ ਵੀ ਬਿਜਲੀ ਦਾ ਔਰ ਸੜਕਾਂ ਦਾ ਕੰਮ ਜਿੰਨਾ ਸਾਰਾ ਵੀ ਉਹ ਜ਼ਿੰਮੇਵਾਰ ਇਹ ਆ ਕੰਪਨੀ ਬਣਾ ਕੇ ਦੇਣ ਵਾਸਤੇ ਔਰ ਅਸੀਂ ਉਹ ਸੋਚ ਨੂੰ ਲੈ ਕੇ ਆਏ ਸੀ ਕਿ ਰਜਿਸਟਰੀ ਤੇ ਜਦੋਂ ਅਸੀਂ ਪੜਿਆ ਜਦੋਂ ਰਜਿਸਟਰੀਆਂ ਤੇ ਪੜਿਆ ਕਿ ਵਾਕਿਆ ਹੀ ਕਲੋਨੀ ਵਧੀਆ ਆ ਪ ਕੋਈ ਸਾਰੇ ਆਨੇ ਅਸੀਂ ਮੁਲਾਜ਼ਮ ਆ ਔਰ ਅਸੀਂ ਸਾਰੇ ਨੇ ਆਪਣੀ ਪੂੰਜੀ ਜਿਹੜੀ ਸਾਡੀ ਜੀਪੀਐਫ ਹੁੰਦੀ ਆ ਜਾਂ ਸਾਡੇ ਖਾਤੇ ਜਮਾ ਪੈਸੇ ਹੁੰਦੇ ਆ ਉਹ ਅਸੀਂ ਕਢਵਾ ਕੇ ਔਰ ਬੈਂਕ ਕੋਲੋਂ ਲੋਨ ਲੈ ਕੇ 40 ਲੱਖ ਰੁਪਏ ਲੋਨ ਲੈ ਕੇ ਕਰਜ਼ਾ ਲੈ ਕੇ ਅਸੀਂ ਇਹਨਾਂ ਇਮਾਰਤਾਂ ਨੂੰ ਆਪਣੇ ਜਨਰੇਟਰ ਲਿਆ ਕੇ ਚਲਾ ਕੇ ਉਹਨਾਂ ਨੂੰ ਅਸੀਂ ਆਪਣੀਆਂ ਕੋਠੀਆਂ ਜਿੰਨੀ ਵੀ ਆ ਤਿਆਰ ਕੀਤਾ ਔਰ ਸਾਨੂੰ ਉਤੋਂ ਬਾਅਦ ਜਦੋਂ ਅਸੀਂ ਮੀਟਰਾਂ ਦੀ ਵਾਰੀ ਆਈ ਬਾਰ-ਬਾਰ ਅਸੀਂ ਬਿਜਲੀ ਬੋਰ ਦੇ ਦਫ਼ਤਰਾਂ ਜਾਂਦੇ ਰਹੇ ਔਰ ਉੱਥੇ ਟੈਂਪਰੇਰੀ ਮੀਟਰਾਂ ਦੀ ਅਸੀਂ ਲਵਾਉਣ ਦੀ ਅਸੀਂ ਉਹਨਾਂ ਨੂੰ ਕਹਿੰਦੇ ਰਹੇ ਗੁਜਾਰਸ਼ ਕਰਦੇ ਰਹੇ ਕਿ ਸਾਡੇ ਟੈਂਪਰੇਰੀ ਮੀਟਰ ਸਾਨੂੰ ਕਨੈਕਸ਼ਨ ਦਿੱਤੇ ਜਾਣ। ਔਰ ਬਾਰ-ਬਾਰ ਜਾਣ ਦੇ ਬਾਵਜੂਦ ਵੀ ਸਾਨੂੰ ਉੱਥੇ ਕਨੈਕਸ਼ਨ ਕੋਈ ਨਹੀਂ ਮਿਲਿਆ ਟੈਂਪਰੇਰੀ। ਔਰ ਅਸੀਂ ਆਪਣੇ ਜਨਰੇਟਰਾਂ ਦੇ ਨਾਲ ਔਰ ਆਪਣੇ ਜਿਤਨਾ ਵੀ ਸਾਡਾ ਸੋਰਸ ਬਣਿਆ ਜਨਰੇਟਰ ਜਾਂ ਜਿਸ ਤਰ੍ਹਾਂ ਵੀ ਅਸੀਂ ਕਰਦੇ ਰਹੇ ਉਹਨੂੰ ਤਾਂ ਅਸੀਂ ਉਹਨਾਂ ਨੂੰ ਚੀਜ਼ਾਂ ਨੂੰ ਡਿਵੈਲਪ ਕੀਤਾ। ਔਰ ਉਸ ਤੋਂ ਬਾਅਦ ਦੇਖੋ ਕਿ ਸਾਡੇ ਨਾਲ ਇੱਥੇ ਬੈਂਕ ਮੈਨੇਜਰ ਵੀ ਸਾਡੇ ਨਾਲ ਨੇ। ਇਹਨਾਂ ਨੂੰ ਪਤਾ ਕਿ ਜਿਹੜਾ ਅਸੀਂ ਕਰਜ਼ਾ ਲੈਨੇ ਆ ਹੌਸਲੋਂ ਲੈਨੇ ਜਿਹੜਾ ਆਪਾਂ ਕਰਦਾ ਕਰਜ਼ਾ ਲੈਨੇ ਆ ਉਹ ਕਿੰਨਾ ਮਹਿੰਗਾ ਆ। ਅਸੀਂ ਅੱਜ ਤੋਂ 7 ਸਾਲ ਪਹਿਲਾਂ ਇਹ ਕਿਹੜੀ ਕੋਠੀ ਸੀ ਇਹਨੂੰ ਕਰਕੇ ਤਿਆਰ ਖੜੀ ਕੀਤਾ ਵਾ ਟਾਂਚਾ ਖੜਾ ਵਾ ਔਰ ਉਹ ਸਾਰੀ ਖਰਾਬ ਹੋ ਰਹੀ ਆ ਔਰ ਉਸ ਤੋਂ ਬਾਅਦ ਸਾਨੂੰ ਕੋਈ ਬਿਜਲੀ ਦਾ ਕਨੈਕਸ਼ਨ ਨਹੀਂ ਮਿਲਿਆ ਕੋਈ ਸਾਨੂੰ ਉਸੇ ਸੁਵਿਧਾ ਨਹੀਂ ਮਿਲੀ ਜਿਹਦੇ ਕਰਕੇ ਸਾਡਾ ਸਾਰਾ ਪੈਸਾ ਮਿੱਟੀ ਹੋ ਰਿਹਾ ਵਾ ਔਰ ਸਾਨੂੰ ਰੋਣ ਆਉਂਦਾ ਦੇਖ ਕੇ ਇਸ ਚੀਜ਼ ਨੂੰ ਕਿ ਸਾਡੇ ਜਿਹੜੀ ਮਿਹਨਤ ਦੀ ਕਮਾਈ ਆ ਚਾਹੇ ਕੋਈ ਵੀ ਆ ਚਾਹੇ ਭਾਈ ਕੋਈ ਪ੍ਰਾਈਵੇਟ ਕੰਮ ਕਰ ਰਿਹਾ ਵਾ ਚਾਹੇ ਕੋਈ ਬਿਜ਼ਨਸਮੈਨ ਆ ਚਾਹੇ ਸਰਵਿਸਮੈਨ ਆ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੰਮ ਕਰਦਾ ਵਾ ਹਰ ਕਿਨੇ ਆਪਣੇ ਆਪਣੇ ਕੰਜੂਸੀ ਕਰਕੇ ਆਪਣੇ ਆਪਣੇ ਕਿਸੇ ਨਾ ਕਿਸੇ ਤਰੀਕੇ ਨਾਲ ਪੈਸੇ ਜੋੜੇ ਹੁੰਦੇ ਆ ਕਿ ਮੈਂ ਇੱਕ ਉਹਦਾ ਸੁਪਨਾ ਹੁੰਦਾ ਕਿ ਮੈਂ ਆਪਣਾ ਘਰ ਬਣਾਵਾਂਗਾ ਆਪਣੇ ਬੱਚਿਆਂ ਨੂੰ ਸੋਹਣੀ ਇੱਕ ਚੀਜ਼ ਦਵਾਂਗਾ ਲੇਕਿਨ ਇਸ ਚੀਜ਼ ਤੇ ਦੁੱਖ ਆਉਂਦਾ ਬੜਾ ਕਿ ਸਾਰੇ ਜਿੰਨੇ ਮੇਰੇ ਭੈਣ ਭਰਾ ਇੱਥੇ ਲੱਗੇ ਜਿਹੜੇ ਜਿਨ੍ਹਾਂ ਨੇ ਕੋਠੀਆਂ ਬਣਾਈਆਂ ਵਾਂ ਉਹਨਾਂ ਨੇ ਕਿਸੇ ਤਰ੍ਹਾਂ ਆ ਜਨਰੇਟਰ ਲਿਆ ਲੈ ਕੇ ਕਰਾਈ ਤੇ ਉਹਨਾਂ ਨੇ ਕੋਠੀਆਂ ਤਿਆਰ ਕੀਤੀਆਂ ਤੇ ਲੇਕਿਨ ਇੱਥੇ ਆਣ ਕੇ ਬੜਾ ਦੁੱਖ ਲੱਗਦਾ ਕਿ ਸਾਨੂੰ ਜਿਹੜੀ ਮੇਨ ਸਹੂਲਤ ਹੈ ਬਿਜਲੀ ਦੀ ਉਹ ਹੀ ਅਜੇ ਤੱਕ ਨਹੀਂ ਮਿਲੀ ਸਰ ਬਿਜਲੀ ਦੀ ਗੱਲ ਕਰੀਏ ਤਾਂ ਖੰਬੇ ਤਾਂ ਲੱਗੇ ਹੋਏ ਤੇ ਇੱਥੇ ਤਾਰਾਂ ਨਹੀਂ ਆ ਸਾਰਾ ਜੀ ਤੇ ਬਿਜਲੀ ਤੁਸੀਂ ਕਹਿ ਰਹੇ ਹੋ ਕਿ ਨਹੀਂ ਹੈ ਠੀਕ ਆ ਇਹ ਜੀ ਦੇਖੋ ਹਰ ਇੱਕ ਕਲੋਨੀ ਜਿਹੜੀ ਆ ਨਾ ਬਣਦੀ ਆ ਹਰ ਇੱਕ ਇੱਕ ਮੈਂ ਵੇਖਿਆ ਚੀਜ਼ ਦਾ ਕਿ ਮੈਂ ਤਜਰਬਾ ਕੀਤਾ ਕਿ ਹਰ ਇੱਕ ਕਲੋਨੀ ਨਾਲ ਗਾਹ ਖਿੱਚਣ ਵਾਸਤੇ ਸਾਰਾ ਕੁਝ ਕਰਦੀ ਆ ਲੇਕਿਨ ਇਹਦੇ ਪਿੱਛੇ ਦੇਖੋ ਤੁਸੀਂ ਕਿਤੇ ਕਨੈਕਸ਼ਨ ਕਿਤੇ ਜੁਆਇੰਟ ਨਹੀਂ ਹੋਇਆ ਕਿਤੇ ਇਹਨੂੰ ਕੋਈ ਸਪਲਾਈ ਨਹੀਂ ਦਿੱਤੀ ਕੀ 17 ਨੂੰ ਬਸ 17 ਕਾਲੀਆਂ ਹੀ ਖੜੀਆਂ ਨੇ ਇੱਥੇ ਇਹ ਵੇਖਣ ਵਾਸਤੇ ਇਹ ਸਾਰਾ ਕੁਸ਼ਨ ਕੋ ਪਾਰਕਿੰਗ ਵੀ ਵੀ ਇੱਥੇ ਤੁਹਾਨੂੰ ਦੱਸਿਆ ਗਿਆ ਸੀ ਜਦੋਂ ਪਾਰਕਿੰਗ ਇਹ ਦੇਖੋ ਜੀ ਸਾਰੀ ਪਾਰਕਿੰਗ ਤੁਹਾਡੇ ਸਾਹਮਣੇ ਬਣੀ ਪਾਰਕ ਇਹ ਪਰ ਇਹਦੇ ਵਿੱਚ ਕੋਈ ਸਹੂਲਤ ਨਹੀਂ ਆ ਟੈਂਕੀ ਵੀ ਬਣੀ ਆ ਟੈਂਕੀ ਵੀ ਚਟਾ ਹਤੀ ਜਿਤਨਾ ਆਪਾਂ ਕਹਿ ਦਿੰਦੇ ਕੋ ਖੜੀ ਆ ਟੈਂਕੀ ਉਹਦਾ ਕੋਈ ਉੱਥੇ ਨਹੀਂ ਆ ਡਿੱਗਣ ਵਾਲੀ ਟੈਂਕੀ ਐ ਅਦਾ ਕੋਈ ਨਹੀਂ ਕਿ ਦਿਨ ਨੇ ਡਿੱਗ ਪਣ ਦਾ ਕਿਦਾ ਕਿਦਾ ਨੁਕਸਾਨ ਕਰਨਾ ਵਾ ਕੋਈ ਜਿਹੜੇ ਅਣਜਾਣ ਵਾਲੇ ਰਸਤੇ ਆ ਜਿਹੜੀਆਂ ਕੰਨਾਂ ਸਾਈਡ ਤੇ ਹੁੰਦੀਆਂ ਵਾ ਇਹ ਸੇਫਟੀ ਵਾਸਤੇ ਕੀਤੀਆਂ ਗਈਆਂ ਹਾਂ ਹਾਂਜੀ ਇਹ ਸੇਫਟੀ ਵਾਸਤੇ ਕੀਤੀਆਂ ਗਈਆਂ ਸੀ ਕੰਨਾਂ ਕੰਪਨੀ ਵੱਲੋਂ ਲੇਕਿਨ ਇਹਦੀ ਕੋਈ ਮੇਨਟੇਨੈਂਸ ਨਹੀਂ ਆ ਕੋਈ ਇਹਨੂੰ ਦੇਖਭਾਲ ਨਹੀਂ ਕਰਦਾ ਕੋਈ ਸਕਿਉਰਟੀ ਵਾਲਾ ਇੱਧਰ ਆਉਂਦਾ ਨਹੀਂ ਸਕਿਉਰਟੀ ਇਹਨਾਂ ਨੇ ਰੱਖੀ ਜ਼ਰੂਰ ਆ ਲੇਕਿਨ ਇਧਰਲੇ ਪਾਸ ਕੋਈ ਇੱਥੇ ਜਿਸ ਤਰ੍ਹਾਂ ਕੋਈ ਡਰ ਵੀ ਜਾਂ ਕੋਈ ਇਸ ਤਰ੍ਹਾਂ ਦਾ ਮਾਹੌਲ ਤੁਸੀਂ ਦੱਸ ਰਹੇ ਹਾਂਜੀ ਮੈਂ ਤੁਹਾਨੂੰ ਦੱਸ ਜੀ ਬਿਲਕੁਲ ਬਿਲਕੁਲ ਮੈਂ ਤੁਹਾਡੇ ਚੈਨਲ ਜਰੀਏ ਮੈਂ ਦੱਸਣਾ ਚਾਹੁੰਦਾ ਕਿ ਇੱਥੇ ਜਦੋਂ ਅਸੀਂ ਕੋਠੀ ਬਣਾ ਰਹੇ ਸੀ ਮੈਂ 1 ਲੱਖ ਰੁਪਏ ਦਾ ਜਨਰੇਟਰ ਸੀਗਾ ਜਿਹੜਾ ਮੈਂ ਕਿਸੇ ਕੋਲੋਂ ਲਿਆਂਦਾ ਸੀ ਜਾਂ ਮਗਵਾ ਕਿ ਮੇਰਾ ਆਪਣਾ ਦੋਸਤ ਸੀਗਾ ਤਾਂ ਕਿ ਮੈਂ ਮਗਵਾ ਲਿਆਂਦਾ ਸੀ ਕਿ ਮੈਂ ਕੋਠੀ ਬਣਾ ਰਿਹਾ ਤਾਂ ਮੈਨੂੰ ਜਨਰੇਟਰ ਦਿਓ ਔਰ ਉਹ ਜਨਰੇਟਰ ਇਥੋਂ ਚੋਰ ਪਿੱਛੋਂ ਕੰਦਰ ਤੋੜ ਤੋੜ ਕੇ ਪਤਾ ਨਹੀਂ ਕਿਸ ਤਰ੍ਹਾਂ ਰੱਬ ਜਾਣੇ ਰਾਤੋਂ ਰਾਤ ਉਹ ਜਨਰੇਟਰ ਜਿਹੜਾ ਸੀਗਾ ਮੇਰਾ 1 ਲੱਖ ਰੁਪਏ ਦਾ ਨੁਕਸਾਨ ਕੀਤਾ ਚੋਰਾਂ ਨੇ ਤੁਹਾਡਾ ਕਹਿੰਦਾ ਮਤਲਬ ਇੱਥੇ ਕੋਈ ਸੇਫਟੀ ਵੀ ਨਹੀਂ ਨਹੀਂ ਕੋਈ ਸੇਫਟੀ ਨਹੀਂ ਜੀ ਹਰ ਪਾਸੇ ਤੋਂ ਕੀ ਕਹਿ ਸਕਦੇ ਹੋ ਕਿ ਇੱਕ ਬਿਲਕੁਲ ਬੇਵਲਾਦ ਵਾਂਗੂ ਜਿਹੜਾ ਵਾ ਹੋ ਸਾਨੂੰ ਦਿੱਤਾ ਗਿਆ ਹੈ ਜੀ ਇੱਕ ਜਿਤਨਾ ਜਤੇਮ ਬੱਚਾ ਹੁੰਦਾ ਨਾ ਜਿੱਦਾ ਕੋਈ ਮਾਈ ਬਾਪ ਨਹੀਂ ਹੁੰਦਾ ਇਹ ਸਾਡੇ ਨਾਲ ਉਹ ਹਾਲ ਕੀਤਾ ਇਸ ਕਲੋਨਾਈਜ਼ਰ ਨੇ ਔਰ ਮੈਂ ਤੁਹਾਡੇ ਚੈਨਲ ਦੇ ਮਾਧਿਮ ਦਾਰੀ ਰਾਹੀਂ ਦੱਸਣਾ ਚਾਹੁੰਦਾ ਹਰ ਇੱਕ ਭੈਣ ਭਰਾ ਨੂੰ ਕਿ ਇਹ ਜਿਹੜੇ ਕਲੋਨਾਈਜ਼ਰ ਆਣਾ ਚਾਹੇ ਉਹ ਸਰਕਾਰਾਂ ਨੇ ਚਾਹੇ ਕੋਈ ਵੀ ਆ ਮੀਡੀਆ ਵਾ ਇਹ ਥੋੜਾ ਜਿਹਾ ਉਦਮ ਕਰਨ ਤੇ ਇਹੋ ਜਿਹੇ ਕਲੋਨਾਈਜ਼ਨ ਨੂੰ ਨੱਥ ਪਾਈ ਜਾਵੇ ਕਿ ਜਿਹੜੇ ਨਜਾਇਜ਼ ਇਹੋ ਜੇ ਕੰਮ ਕਰ ਰਹੇ ਔਰ ਸਾਡੇ ਵਰਗਿਆਂ ਦੀ ਮਿਹਨਤ ਦੀ ਕਮਾਈ ਦਾ ਜਿਹੜਾ ਨਜਾਇਜ਼ ਫਾਇਦਾ ਲਾਉਂਦੇ ਲੈਂਦੇ ਆ ਔਰ ਆਪਣੇ ਘਰ ਪਰ ਰਹੇ ਆ ਤੋ ਇਹਨਾਂ ਚੀਜ਼ਾਂ ਨੂੰ ਨੱਥ ਪਾਣੀ ਚਾਹੀਦੀ ਹੈ ਤੁਹਾਡੇ ਮੀਡੀਆਮ ਚੈਨਲ ਦੇ ਜ਼ਰੀਏ ਔਰ ਸਰਕਾਰ ਦੇ ਜ਼ਰੀਏ ਮੈਂ ਗੱਲ ਪਹੁੰਚਾਉਣਾ ਚਾਹੁੰਦਾ ਤੁਹਾਡੇ ਮੀਡੀਆਮ ਦੇ ਜ਼ਰੀਏ ਕਿ ਸਰਕਾਰ ਇਹਨਾਂ ਲੋਕਾਂ ਨੂੰ ਨੱਥ ਪਾਵੇ ਕਿ ਇਹ ਲੋਕ ਜਿਹੜੇ ਇਤਰਾੀਆਂ ਕਲੋਨੀਆਂ ਬਣਾ ਬਣਾ ਕੇ ਲੋਕਾਂ ਨੂੰ ਠੱਗ ਰਹੇ ਬਹੁਤ ਸਾਰੇ ਇਸ ਆਪਣੇ ਪੰਜਾਬ ਦੇ ਵਿੱਚ ਇਹੋ ਜੇ ਕੰਮ ਹੈਗੇ ਆ ਕਿ ਤੁਹਾਡੇ ਚੈਨਲ ਵੀ ਦਿਖਾਉਂਦੇ ਹੋ ਨਾ ਚੀਜ਼ਾਂ ਨੂੰ ਕਿ ਕਲੋਨੀਆਂ ਬਹੁਤ ਸਾਰੀਆਂ ਬਣੀਆਂ ਨੇ ਲੇਕਿਨ ਉਥੇ ਐਨਓਸੀ ਨਹੀਂ ਹੈਗੀ ਕਲੋਨੀ ਦੀ ਕਿਸੇ ਦੀ ਕੋਈ ਸਮੱਸਿਆ ਕਿਸੇ ਦੀ ਕੋਈ ਸਮੱਸਿਆ ਵਾ ਹੁਣ ਮੰਗ ਕੀ ਕਰਦੇ ਹੋ ਕਿਸੇ ਅਧਿਕਾਰੀ ਨਾਲ ਮਿਲੇ ਤੁਸੀਂ ਉਹਨਾਂ ਨੇ ਕੋਈ ਗੱਲਬਾਤ ਕੀਤੀ ਹਾਂਜੀ ਅਧਿਕਾਰੀਆਂ ਨੂੰ ਮਿਲਿਆ ਗਿਆ ਜੀ ਅਧਿਕਾਰੀਆਂ ਦੇ ਕੋਲ ਵੀ ਜਦ ਤੱਕ ਇਹ ਕਲੋਨਾਈਜ਼ਰ ਜਿਹੜੀ ਇਹਨਾਂ ਦੀ ਬਣਦੀ ਬਾਕੀ ਰਾਸ਼ੀ ਆ ਜਿਹੜੀ ਇਹਨਾਂ ਨੇ ਬੈਂਕ ਗਰੰਟੀ ਦੇਣੀ ਆ ਉਹ ਬੈਂਕ ਗਰੰਟੀ ਇਹਨਾਂ ਨੂੰ ਦੇ ਨਹੀਂ ਰਹਾ ਸਾਡੇ ਬਿਜਲੀ ਬੋਰਡ ਦੇ ਅਧਿਕਾਰੀਆਂ ਨੂੰ ਲੈ ਕੇ ਨਹੀਂ ਦੇ ਰਹੇ ਉਹਨਾਂ ਨੂੰ ਟਾਲਮਟੋਲ ਕਰ ਰਹੇ ਆ ਕਾਫੀ ਦਿਨ ਤੋਂ ਔਰ ਇਹ ਚਾਹੀਦਾ ਹੈ ਸਰਕਾਰ ਨੂੰ ਵੀ ਚਾਹੀਦਾ ਵਾ ਕਿ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਆ ਇਹਨਾਂ ਨੂੰ ਤੁਰੰਤ ਕਰਕੇ ਤੇ ਲੋਕਾਂ ਨੂੰ ਸਹੂਲਤ ਜਿਹੜੀ ਦਿੱਤੀ ਜਾਵੇ ਤਾਂ ਕਿ ਸਰਕਾਰ ਦੀ ਵੀ ਵਾਵਾਚਾਰੇ ਪਾਸੇ ਹੋਵੇ ਔਰ ਸਰਕਾਰ ਨੂੰ ਇਹ ਚਾਹੀਦਾ ਸਾਰੇ ਪਾਸੇ ਕਿ ਇਹੋ ਜਿਹੀਆਂ ਚੀਜ਼ਾਂ ਲੱਭ ਕੇ ਇਹੋ ਜਿਹੇ ਲੋਕਾਂ ਨੂੰ ਲੱਭ ਕੇ ਉਹਨਾਂ ਨੂੰ ਸਖਤ ਸਜ਼ਾਵਾ ਦਿੱਤੀਆਂ ਜਾਣ ਔਰ ਜਿਹੜੇ ਸਾਡੇ ਵਰਗੇ ਲੋਕ ਇਹਨਾਂ ਤੋਂ ਪ੍ਰਭਾਵਿਤ ਹੋਏ ਨੇ ਜਿਹੜੀਆਂ ਇਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਹੋਏ ਨੇ ਜਿਹੜੀਆਂ ਨੇ ਥਗੀਆਂ ਤੋਂ ਪ੍ਰਭਾਵਿਤ ਹੋਏ ਨੇ ਉਹਨਾਂ ਨੂੰ ਇਨਸਾਫ ਮਿਲ ਸਕੇ ਸਭ ਤੋਂ ਇਸ ਲਈ ਜਿਹੜੀਆਂ ਉਹਦੇ ਕੁਝ ਲੋਕਾਂ ਨੂੰ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਵਾ ਉਹਦਾ ਕੀ ਹੋ ਗਿਆ ਮੇਰਾ ਨਾਮ ਅਨਿਸ਼ ਚਰਮਾ ਜੀ ਇਸ ਬਾਰੇ ਸੁਭਮ ਗੇਲਡਨ ਬਾਰੇ ਜੇ ਤੁਸੀਂ ਪੁੱਛਦੇ ਹੋ ਉਹਦੇ ਬਾਰੇ ਮੈਂ ਕਹਿਣਾ ਚਾਹਾਂਗਾ ਕਿ ਜਿਹੜੀ ਐਨਓਸੀ ਤੇ ਰਜਿਸਟਰੀਆਂ ਦੀ ਐਨਓਸੀ ਲੈਣ ਤੇ ਰਜਿਸਟ੍ਰੇਸ਼ਨ ਕਰਾਉਣ ਦੀ ਜਿਹੜੀ ਸਾਰੀ ਜ਼ਿੰਮੇਵਾਰੀ ਸੀ ਉਹ ਐਸਜੀਐਸ ਐਸੋਸੀਏਟ ਦੀ ਬੰਦੀ ਸੀ ਕਿਉਂਕਿ ਇਹ ਸਾਰੀ ਗੱਲ ਜਿਹੜੇ ਉੱਥੋਂ ਦੇ ਗਾਹਕ ਹੈ ਉਹਨਾਂ ਨੂੰ ਵੀ ਪਤਾ ਹੈ ਕਿਉਂਕਿ ਇਹ ਸਾਰੀ ਗੱਲ ਉਹਨਾਂ ਦੇ ਰਜਿਸਟਰੀਆਂ ਜਾਂ ਐਗਰੀਮੈਂਟ ਵਿੱਚ ਦਰਜ ਹੈ ਇਹ ਸਾਰੀ ਜਿਹੜੀ ਐਨਓਸੀ ਲੈਣੀ ਤੇ ਜੋ ਵੀ ਡਿਵੈਲਪਮੈਂਟ ਦੇ ਕੰਮ ਸੀ ਉਹਨਾਂ ਨੇ ਐ ਜੀਐਸਐਸ ਅਸੋਸੀਏਟਸ ਨੇ ਕਰਨੇ ਸੀ ਮਾਗੇ ਮਹਾਕਾਲੀ ਨੇ ਮੈਨੇ ਮੁਤਾਬਕ ਜਿਹੜੇ ਹੁਣ ਮਹਾਕਾਲੀ ਨੇ ਮੇਰੇ ਮਤਾਬਕ ਜਿਹੜੇ ਮਹਾਕਾਲੀ ਦੇ ਡਿਵੈਲਪਰਸ ਨੇ ਆਪਣੀ 38 ਲੱਖ ਦੀ ਬੈਂਕ ਗਰੰਟੀ ਜਿਹੜੀ ਪੈਸੇ ਜਮਾ ਕਰਾ ਚੁੱਕੇ ਬੀਲੀ ਬੋਰਡ ਨੂੰ ਤੇ ਲੋਕਾਂ ਦੇ ਮੁਸ਼ਕਲਾਂ ਨੂੰ ਵੇਖਦੇ ਹੋਏ ਬਾਕੀ ਜਿਹੜੀ ਐਨਓਸੀ ਲੈਣ ਦੀ ਜਾਂ ਹੋਰ ਜਿਹੜੀ ਡਿਵੈਲਪਮੈਂਟ ਦੇ ਕੰਮ ਹੈ ਉਹ ਵੀ 3 ਤੋਂ 4 ਮਹੀਨੇ ਦੇ ਵਿੱਚ ਮਲੇ ਪੂਰੇ ਕਰਵਾਉਣ ਦੀ ਬਹੁਤ ਉਮੀਦ ਹੈ ਕਿ ਜੀ ਆਂਦਾ ਜੀ ਇਹ ਮੁਸ਼ਕਲਾਂ ਜਿਹੜੀਆਂ ਉਹਨਾਂ ਦੇ ਹੈਗੇ ਪ੍ਰੋਬਲਮਸ ਉਹ ਠੀਕ ਹੋ ਜਾ। ਹਾਂ ਬਿਲਕੁਲ ਸਰ 4-5 ਮਿੰਟ ਦਾ ਟਾਈਮ ਲੱਗੇਗਾ ਪਰ ਉਹ ਧੀਰੇ ਧੀਰੇ ਜਿਹਾ ਸਾਸੀ ਅਪਲਾਈ ਵੀ ਕੀਤਾ ਹੈ ਬੀਡੀ ਬੋਰਡ ਨੂੰ ਉਹ ਮਲੇ ਗਿਆ ਨੂੰ ਸੀ ਲੈਂਡ ਦੀ ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਡਵੈਲਪਮੈਂਟ ਦੇ ਕੰਮ ਹੋਣ